ਨਗਰ ਕੀਰਤਨ ਤੇ ਨਸ਼ੇ 'ਚ ਧੁੱਤ ਹੋ ਕੇ ਡਿਊਟੀ ਕਰ ਰਿਹਾ ਸੀ ਪੁਲਿਸ ਮੁਲਾਜ਼ਮ, ਪੱਤਰਕਾਰ ਦੇ ਰੋਕਣ ਤੇ ਜੜਤਾ ਥੱਪੜ। ਤੁਸੀਂ ਵੀ ਦੇਖੋ ਕਿਵੇਂ ਵਧਿਆ ਵਿਵਾਦ ਮੌਕੇ ਦੀ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਗਰ ਕੀਰਤਨ ਦੇ ਵਿੱਚ ਪੰਜਾਬ ਪੁਲਿਸ ਦਾ ਮੁਲਾਜ਼ਮ ਡਿਊਟੀ ਕਰ ਰਿਹਾ ਸੀ। ਜਿਹੜੇ ਨਸ਼ਾ ਕਰਨ ਵਾਲੇ ਨੇ, ਉਹਨਾਂ ਦੇ ਖਿਲਾਫ ਇਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਸੀ, ਰੋਕਿਆ ਜਾ ਰਿਹਾ ਸੀ, ਲੇਕਿਨ ਖੁਦ ਹੀ ਨਸ਼ੇ ਦੇ ਵਿੱਚ ਇਹ ਧੁੱਤ ਜਦੋਂ ਮਿਲਦਾ ਹੈ ਤਾਂ ਪੱਤਰਕਾਰ ਇਸ ਦੀ ਵੀਡੀਓ ਬਣਾਉਂਦਾ ਹੈ ਤੇ ਇਸ ਨੂੰ ਪੁੱਛਦਾ ਹੈ ਤਾਂ ਇਹ ਪੱਤਰਕਾਰ ਦੇ ਥੱਪੜ ਜੜ ਦਿੰਦਾ ਹੈ, ਜਿਸ ਤੋਂ ਬਾਅਦ ਇਹ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖੋ ਕਿਵੇਂ ਜ਼ਬਰਦਸਤ ਹੰਗਾਮਾ ਹੋ ਜਾਂਦਾ ਹੈ ਤੇ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ। ਦੇਖੋ ਪੁਲਿਸ ਮੁਲਾਜ਼ਮ ਦੀ ਘਟੀਆ ਕਰਤੂਤ ਜੋ ਬਾਕੀ ਖਾਕੀ ਵਰਦੀ ਦੇ ਉੱਤੇ ਵੀ ਗਲਤ।
ਇੱਕ ਪੱਤਰਕਾਰ ਦੇ ਵੱਲੋਂ ਜਦੋਂ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਰੋਕਿਆ ਗਿਆ, ਲੇਕਿਨ ਉਸ ਤੋਂ ਬਾਅਦ ਉਸਦੀ ਕਾਫੀ ਜਿਹੜੀ ਹੈ ਡਰਿੰਕ ਕੀਤੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਸੰਧੂ ਭਾਜੀ, ਹੋਇਆ ਕੀ ਸੀਗਾ?
ਤੁਸੀਂ ਸ਼ਰਾਬ ਪੀ ਰਹੇ ਹੋ।
ਹੋਇਆ ਕੀ ਸੀਗਾ?
ਕਰ ਰਹੇ ਹੋ।
ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ, 350 ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ, ਤੁਸੀਂ ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ, ਜਿਨ੍ਹਾਂ ਦੇ ਮੀਟਰ ਲਾਇਆ ਜਾਵੇ ਜੀ।
ਦੇਖੋ ਪਿੱਛੋਂ ਨਗਰ
ਇਹ ਇਹਨਾਂ ਦੀ ਵੀਡੀਓ ਦਿਖਾ ਰਹੇ ਆ।
350 ਸਾਲਾਂ।
ਇਹ ਇਹਨਾਂ ਦਾ ਨਾਮ ਕੀ? ਤੁਹਾਡਾ ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ।
ਨਾਮ ਦਿਖਾਓ, ਨਾਮ।
ਅੱਜ ਕਿਉਂ ਇੱਥੇ?
ਕਿਹੜੇ?